ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਟੌਪ ਕਲਾਸ ਤੇ ਇੱਕ ਐਚ ਐਫ ਆ ਤਾਜੀ ਸੂਈ ਆ। ਤੇ ਫਾਰਮ ਚੋਂ ਜਿਹੜੀ ਵੀਡੀਓ ਕਵਰ ਕਰਨ ਜਾ ਰਹੇ ਆ ਬਾਈ, ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਹੁਣੇ ਸੂਈ ਆ, ਵੀਹ ਮਿੰਟ ਹੋਇਆ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜਸਨ, ਇੱਧਰ ਆਜੋ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਬਾਈ, ਪੂਰੇ ਵਧੀਆ। ਨਾਮ ਬਾਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ, ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਵੀਰੇ,
ਬਾਈ ਜਿਹੜੀ ਜਰਸੀ ਵੈੜ ਦੇ ਆ, ਕਿਹੜਾ ਸੂਆ ਸੂਈ ਆ?
ਹਾਂ ਬਾਈ। ਬਾਈ ਯਾਰ ਦੂਜਾ ਸੂਆ ਸੂਈ ਆ, ਸਵੇਰੇ ਸੂਈ ਆ ਸਾਢੇ ਕੁ ਚਾਰ ਵਜੇ।
ਹੂੰ ਠੀਕ ਆ ਬਾਈ, ਠੀਕ ਆ।
ਹਾਂ ਬਾਈ, ਜੇਰ ਦੀ ਬਾਈ ਬਕਾਇਦਾ ਵੀਡੀਓ ਦੇਵਾਂਗੇ, ਸਾਰਾ ਕੁਝ ਦੇਵਾਂਗੇ ਵੀਰ ਜਿਹੜਾ ਕੋਈ ਆਊਗਾ।
ਜੇਰ ਪੈ ਗਈ। ਹੂੰ ਤੇ ਬੱਚਾ ਕੀ ਹੈ?
ਹਾਂ, ਬੱਚੀ ਆ ਬਾਈ ਇਹ ਆਪਣੇ ਬੰਦੇ ਨੇ ਸੀਮਨ ਦਾ ਸੈਕਸਡ ਕਹਿ ਕੇ, ਤੇ ਮੈਂ ਪਹਿਲਾਂ ਵੀ ਮੈਨੂੰ ਲੱਗਦਾ ਉਹ ਬੈਠ ਦੀ ਪਾਈ ਸੀ ਪਹਿਲਾਂ ਵੀਡੀਓ, ਸੈਕਸਡ ਸੀਮਨ ਆ ਗਈ, ਸੈਕਸਡ ਸੀਮਨ ਦੀਆਂ ਬੱਸੀਆਂ ਬਾਈ ਯਾਰ ਇਹ।
ਹੂੰ ਠੀਕ ਆ ਬਾਈ।
ਹਾਂ ਬਾਈ,
ਹੂੰ ਤੇ ਫੇਸ ਦੀ ਬਿਊਟੀ ਕਮਾਲ ਆ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਬਾਈ,
ਚਵਾਈ ਚਵੂਈ ਕਿਵੇਂ ਆ ਬਾਈ?
ਇੱਕ ਨੰਬਰ ਆ ਬਾਈ ਜਮਾਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਦਿੱਤਾ ਵਾ ਯਾਰ, ਕੋਈ ਬੰਦਾ ਵੀਰ ਵੀਰ ਨੇ ਲੈ ਕੇ ਜਾਣੀ ਆ ਅਠਾਰਾਂ ਉੱਨੀ ਲੀਟਰ ਹੀ ਮੰਨ ਕੇ ਲੈ ਜੇ ਯਾਰ ਵੀਰ।
ਹੂੰ ਠੀਕ ਆ ਬਾਈ।
ਹਾਂ ਬਾਈ,
ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਹੈ ਨਾ ਮਗਰ।
ਹਾਂ ਬਾਈ, ਬੱਚੀ ਦਾ ਕੰਨ ਆ ਬਾਈ।
ਇਹਦੀ ਕੁਆਲਿਟੀ ਦੇਖ ਲੈ, ਕਿਆ ਬਾਤ ਆ ਬਾਈ। ਬੈੜ ਵੀ ਖੈਰ ਚੰਗੀ ਆ, ਬਰੀਡ ਵਾਲੀ ਆ, ਰੰਗ ਰੂਪ ਚੰਗਾ। ਬਾਕੀ ਤੋਰਾ ਚੈੱਕ ਕਰਵਾਉਨੇ ਆ ਬਾਈ, ਬਹੁਤ ਆ ਨਾ ਬੈੜ ਤੇ ਯਾਰ।
ਹਾਂ ਬਾਈ, ਪੰਜਾਬ ਵਾਲੀ ਜਰਸੀ ਆ ਬਾਈ, ਕੋਈ ਐ ਨਹੀਂ ਹਿਮਾਚਲ ਹਿਮੂਚਲ ਵਾਲਾ ਕੰਮ ਨਹੀਂ ਹੈਗਾ, ਉਹ ਨਹੀਂ ਹੈਗੀ, ਪੰਜਾਬ ਵਾਲੀ ਓਰੀਜਨਲ ਪੰਜਾਬ।
ਹੂੰ ਤੋਰਾ ਚੈੱਕ ਕਰ ਲਓ। ਹੂੰ ਲੇਵਾ ਕਮਾਲ ਦਾ, ਤੋਰਾ ਇੱਕ ਨੰਬਰ ਆ, ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਬਾਕੀਆਂ ਯਾਰ ਜਰਸੀ ਬੈੜਾਂ ਬਾਈ ਮਿਲਦੀਆਂ ਨਹੀਂ, ਬਹੁਤ ਔਖੀਆਂ ਮਿਲਦੀਆਂ ਨੇ, ਜੋਗਿੰਦਰ ਤੈਨੂੰ ਵੀ ਪਤਾ ਹੀ ਆ।
ਹੂੰ ਥਣ ਬੜਾ ਕਮਾਲ ਦਾ ਲੱਗਿਆ ਹਨਾ, ਥਣ ਬਾਹਲਾ ਵਧੀਆ ਲੱਗਿਆ।
ਹਾਂ ਬਾਈ,
ਮੈਂ ਕਿਹਾ ਚਵਾਈ ਚਵੂਈ ਐ ਓਕੇ ਹੂ ਪੂਰੀ।
ਬਾਈ ਇੱਕ ਨੰਬਰ ਆ ਯਾਰ। ਸਵੇਰੇ ਮੈਂ ਬੱਚੀ ਨੂੰ ਦੁੱਧ ਪਿਆਇਆ ਚੋਕੇ ਕੱਢਿਆ ਸੀਗਾ ਚਾਰ ਸਾਢੇ ਚਾਰ ਲੀਟਰ ਹੋ ਗਿਆ ਦੁੱਧ ਬਾਈ, ਸਵੇਰੇ ਕੱਢਿਆ ਸੀਗਾ।
ਹੂੰ ਠੀਕ ਆ ਬਾਈ।
ਐਵੇਂ ਆਪਾਂ ਝੂਠ ਮਾਰੀ ਜਾਈਏ, ਇੰਨਾ ਕੱਢਿਆ ਉਹਨਾਂ ਕੱਢਿਆ, ਉਹ ਕੋਈ ਸਵਾਦ ਵਾਲੀ ਗੱਲ ਨਹੀਂ ਯਾਰ।
ਹੂੰ ਠੀਕ ਆ ਬਾਈ।
ਹਾਂ ਵੀਰੇ,
ਤੇ ਕੀ ਮੁੱਲ ਆ ਵੀਰੇ ਜਾਇਜ਼ ਯਾਰ?
ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ ਜਮਾ
ਹਾਂਜੀ। ਹੂੰ
ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਸੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਸੂਈ ਸਵਾਈ।
ਬਸ ਲੈਣ ਦੇਣ ਵਾਲੀ ਗੱਲ ਹੀ ਕਰੀ ਆ, ਕੋਈ ਵੀਰ ਬਾਈ ਐ ਉਹ ਨਾ ਕੰਮ ਕਰੇ ਬਾ
ਹੂੰ ਲੇਵਾ ਬੜਾ ਕਮਾਲ ਆ ਹਨਾ, ਥਾਣ ਬਹੁਤ।
ਹਜ਼ਾਰ ਦੋ ਹਜ਼ਾਰ ਵਾਲੀ ਮਾਣ ਹੋਵੇ ਚ ਵੀ ਕੋਈ ਐ ਨਹੀਂ ਹੋਊਗਾ ਵੀ ਬਾਹਲਾ ਨਹੀਂ ਹੁੰਦਾ।
ਹੂੰ ਠੀਕ ਆ ਬਾਈ, ਠੀਕ ਆ।
ਹਾਂ ਵੀਰੇ,
ਅੱਗੇ ਬਾਈ ਦੋ ਨੰਬਰ ਵੈੜ, ਕਿਹੜਾ ਸੂਆ ਸੂਈ ਆ?
ਹਾਂ ਬਾਈ, ਬਾਈ ਦੂਜਾ ਸੂਆ ਹੀ ਸੂਈ ਆ ਬਾਈ, ਆ ਹੁਣੀ ਸੂਈ ਵਾਲੇ ਵੀਹ ਕੁ ਮਿੰਟ ਹੋਏ, ਬੱਚੀ ਦਿੱਤੀ ਆ ਬਹੁਤ ਚੰਗੀ, ਸੈਕਸਰ ਸੀਮਨ ਦੀ ਆ।
ਕਦੋਂ ਸੂਈ ਆ ਬਾਈ? ਬੱਚੀ ਬੜੀ ਚੰਗੀ ਦਿੱਤੀ ਨਾ। ਹੂੰ
ਇਹਦਾ ਆਪ ਮੰਨ ਕੇ ਬਾਈ ਖਾਣੀ ਡਾਊਨ ਜਾਉਣ ਦੀ ਖਾਣੀ ਕਿਹੜੇ ਦੀ ਆ ਇਹ, ਉਹ ਆਪਣਾ ਸਰਕਾਰੀ ਆਇਆ ਸੀ ਕੋਈ ਆਪ ਤਾਂ ਉਹਦੀ ਆ ਬੱਚੀ।
ਹੂੰ ਠੀਕ ਆ।
ਆਪਾਂ ਪੁੱਛ ਕੇ ਤਾਂ ਇਹ ਬੱਚੀ ਵੀ ਸੈਕਸਡ ਸੀਮਨ ਦੀ ਸੀਗੀ ਬਾਈ, ਆਪਣੀ ਦੂਜੇ ਦੀ ਜਮਾਸਕਾ ਦੀ ਆ ਬਾਈ, ਪੀਡੀਐਫ ਦੇ ਦੀ।
ਬੱਚੀ ਬਹੁਤ ਚੰਗੀ ਆ ਨਾ। ਠੀਕ ਆ ਬਾਈ।
ਹਾਂ ਬਾਈ।
ਹੂੰ, ਖੋਲ ਦੇ ਬਾਈ, ਤੋਰ ਦੇ। ਹੁਣੀ ਸੂਈ ਆ, ਹਜੇ ਥੋੜਾ ਟਾਈਮ ਹੀ ਹੋਇਆ ਬੱਚਾ ਬੱਚੀ ਨੂੰ ਜਨਮ ਦਿੱਤਾ। ਜੇਰ ਪੈਣੀ ਆ ਹਨਾ ਹਜੇ?
ਹਾਂ ਬਾਈ, ਜੇਰ ਪਕਾਣੀ ਬਾਕੀ।
ਜੇਰ ਪੈ ਲੇਵਾ ਦੇਖੋ, ਲੇਵਾ ਕਮਾਲ ਦਾ, ਕਾਹਨੂੰ ਗੱਲਾਂ ਕਰਦਾ।
ਚਾਰੂ ਚੂਰੂ ਫੁੱਲ ਆ ਬੱਚੀ ਬਾਈ, ਜਿਵੇਂ ਸੂਈ ਵਾਲੀ ਲਾ ਪੂਰੀ ਇੱਕ ਨੰਬਰ ਆ ਬਾਈ ਯਾਰ।
ਹੂੰ, ਸਹੀ ਗੱਲ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਯਾਰ?
ਬਾਈ ਪਿਛਲੇ ਸੂਏ ਦਿੱਤਾ ਵਾ ਇਹਦਾ ਬੱਤੀ ਤੇਤੀ ਲੀਟਰ ਬਾਈ, ਐਵੇਂ ਆਖੀ ਜਾਵਾਂ ਹਨਾ।
ਠੀਕ ਆ।
ਐਲਤੀ ਵੀਰ ਕਿੰਨਾ ਮਰਜ਼ੀ ਮੰਨ ਕੇ ਲੈ ਜੇ ਆਪਦੇ ਹਿਸਾਬ ਨਾਲ।
ਹੂੰ, ਫੇਸ ਵੀ ਕੱਦ ਬਰੀਡ ਫੁੱਲ।
ਬੈੜ ਤਾਂ ਚਾਲੀ ਲੀਟਰ ਵਾਲੀ ਆ, ਚੰਗੀ ਸੇਵਾ ਹੋ ਜੇ ਆਪਣੇ ਫਾਰਮ 'ਚ ਰਹੇਗੀ ਤਾਂ।
ਹੂੰ, ਸਹੀ ਗੱਲ ਆ ਬਾਈ, ਆ ਬਾਈ ਸਹੀ ਗੱਲ ਆ ਬਾਈ, ਆਪ ਹੀ ਬੋਲਦੀ ਆ ਚੀਜ਼ ਮੂੰਹੋਂ।
ਬਾਕੀ ਲੇਵਾ ਲੂਵਾ ਦਿਖਾ ਦੇ ਕਿੱਧਰ ਜਾ।
ਥਣ ਬਹੁਤ ਕਮਾਲ ਦਾ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਤੇ ਲੇਵੇ ਦੀ ਫਿਟਿੰਗ ਕਰ ਲਓ ਕਮਾਲ ਦਾ।
ਥਾਣ ਤੁਹਾਨੂੰ ਵੀ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ ਥਾਣਾ, ਕੋਈ ਉਹ ਨਹੀਂ ਕੰਮ।
ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਥਣ ਦਾ ਸਾਈਜ਼ ਚੈੱਕ ਕਰ ਲਿਓ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ ਬਾਈ,
ਤੇ ਬੱਚਾ ਦੇਖੋ ਮਗਰ, ਕੁਆਲਿਟੀ ਚੈੱਕ ਕਰੋ ਬੱਚੇ ਦੀ, ਬੱਚੀ ਆ ਸੈਕਸਡ ਸੀਮਨ ਦੀ ਬਾਈ ਨੇ ਬੱਚੀ ਦੱਸੀ ਆ ਇਹ।
ਖੜ ਜਾ ਬਾਈ ਇੱਕ ਮਿੰਟ।
ਲੈ ਬਾਈ ਕੁਆਲਿਟੀ ਦੇਖੋ, ਕਿਆ ਬਾਤ ਆ ਬਾਈ।
ਹਾਂ ਬਾਈ, ਕੱਦ ਕਾਠ ਵਾਲੀ ਬੱਚੀ ਆ ਯਾਰ ਬਾਈ, ਉਹ ਨਹੀਂ ਗੱਲ ਲੈ।
ਹੂੰ, ਸਹੀ ਗੱਲ ਆ।
ਹਲੇ ਤਾਂ ਹੁਣੀ ਸੂਈ ਆ, ਤਾਂ ਨਹੀਂ ਉੱਠਦੀ ਬੱਚੀ।
ਹੂੰ, ਚੱਜ ਨਾਲ ਖੜੀ ਵੀ ਨਹੀਂ ਹੋਣ ਲੱਗੀ ਹੋਣੀ।
ਲੈ ਫੇਰ ਫੂਤ ਕਢਾ ਦੇ, ਬੱਚੀ ਦਾ ਬਹੁਤ ਚੰਗਾ ਲੱਗਿਆ ਵਾ
ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ ਬੈਠ ਦਾ?
ਬਾਈ ਯਾਰ। ਜਾਇਜ਼ ਜਿਹਾ ਹੀ ਜਮਾ ਲੈਣ ਦੇਣ ਵਾਲੀ ਗੱਲ ਹੀ ਕਰੀਏ, ਇੱਕ ਵੀਹ ਦੀ ਬੱਚੀ ਦੇ ਦੂੰ ਯਾਰ ਬਾਈ।
ਹਾਂ, ਲੈਣ ਦੇਣ ਵਾਲਾ ਹੀ ਦੱਸ ਦਿਓ ਯਾਰ ਬਾਈ, ਬਾਹਲੀਆਂ ਗੱਲਾਂ ਜੇ ਕਰ। ਇੱਕ ਲੱਖ ਵੀਹ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਹਾਂ, ਬਾਕੀ ਲੇਵੇ ਦੀ ਕੁਆਲਿਟੀ ਦਿਖਾ ਦੇ ਇੱਕ ਵਾਰ ਫੇਰ।
ਬੈੜ ਚੰਗੀ ਆ, ਸੂਈ ਸਵਾਈ ਆ, ਬੱਚਾ ਬੱਚੀ ਆ। ਤੇ ਲੇਵਾ ਦੇਖੋ, ਲੇਵਾ ਕਾਹਨੂੰ ਗੱਲਾਂ ਕਰਦਾ।
ਠੰਡੀ ਸੀਲ ਫੁੱਲ ਆ ਬਾਈ, ਉਹ ਨਹੀਂ ਗੱਲ ਕੋਈ ਲੈ।
ਹੂੰ, ਠੀਕ ਆ ਬਾਈ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਉਹ ਤਾਂ ਹੁਣ ਖੜੀ ਆ ਨਾ ਪਰੇ ਤੇ। ਹਾਂ
ਲੇਵਾ ਮੂਹਰੋਂ ਦੇਖ, ਨਾੜਾਂ ਦੇਖੀ ਬਾਈ, ਲੈ ਬਰੀਕੀ ਚੈੱਕ ਕਰ ਕਿ ਨਹੀਂ।
ਹਾਂ, ਇੱਕ ਨੰਬਰ ਯਾਰ ਬੱਚੀ, ਆਪਾਂ ਮਾੜਾ ਪੁੱਛਦਾ ਲੈਂਦੇ ਹੀ ਨਹੀਂ ਹੈਗੇ ਛੇਤੀ ਛੇਤੀ ਤਾਂ।
ਹੂੰ
ਬਾਕੀ ਪਹਿਲਾਂ ਵੀ ਜਿੰਦਰ ਵੀਡੀਓ ਪਾਉਣੀ ਆ ਆਪਾਂ, ਪਤਾ ਹੀ ਆ।
ਹੂੰ, ਸਹੀ ਗੱਲ ਆ ਬਾਈ।
ਹਾਂ
ਫੁੱਲ ਕੱਦ ਆ ਜਿੰਨਾ ਕਹਿ ਦੂੰ ਬਾਈ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ।
ਹਾਂ, ਬਾਕੀ ਰੇਟ ਵੀ ਬਾਈ ਜਾਇਜ਼ ਹੀ ਆ, ਕੋਈ ਐ ਨਹੀਂ ਕੋਈ ਉਹ ਗੱਲ ਹੁਣ ਡੇਢ ਲੱਖ ਮੰਗ ਲਿਆ, ਉਹ ਸਵਾਦ ਨਹੀਂ ਗੱਲ ਯਾਰ। ਮੁੜ ਕੇ ਇੱਕ ਵੀਹ ਦਿਨ ਦੇ ਫਿਰ ਮੁੱਲ ਕਰ ਲਈ ਇੰਨਾ ਉੱਚ, ਫਿਰ ਉਹ ਚੀਜ਼ ਨਹੀਂ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ।
ਬਸ ਲੈਣ ਦੇਣ ਵਾਲੀ ਗੱਲ ਹੀ ਕਰੀਏ ਜਮਾਂ, ਕੋਈ ਉਹ ਗੱਲ ਨਹੀਂ।
ਹੂੰ, ਕਿਸੇ ਵੀਰ ਨੂੰ ਦੋਨਾਂ ਚ।
ਬਾਕੀ ਬੱਚੀ ਦੀ ਬਰੀਡ ਬਹੁਤ ਚੰਗੀ ਆ। ਇੱਕ ਆਹ ਬੱਚੀ ਵੀ ਹੱਚ ਬਕਾਊ ਆਪਣੇ ਕੋਲੇ।
ਇਹਦੀ ਕਿੰਨੀ ਕੁ ਉਮਰ ਆ?
ਇਹ ਬਾਈ ਇਹ ਸੱਤ ਅੱਠ ਮਹੀਨਿਆਂ ਦੀ ਬੱਚੀ ਆ, ਆਪ ਹੀ ਹੌਟਸਟਾਰ ਦੀ, ਇਹਦੀ ਮਾਂ ਇਨੋਵੇਸ਼ਨ ਦੀ ਆ, ਬਕਾਇਦਾ ਵੀਡੀਓ ਪਈ ਜਿਹੜੇ ਵੀਰ ਤੋਂ ਲੈਤੀ ਆ।
ਠੀਕ ਆ ਬਾਈ, ਕਿਆ ਬਾਤ ਆ ਨਾ, ਬਿਊਟੀ ਚੈੱਕ ਕਰ, ਫੇਸ ਦੇਖ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀ।
ਹਾਂ ਵੀਰੇ। ਹਾਂ
ਤੇ ਉਮਰ ਹਜੇ ਛੋਟੀ ਆ ਬਾਈ, ਤੇ ਊਂ ਟੀਕਾ ਛੇਤੀ ਲੈ ਲੂਗੀ ਹਨਾ ਥੋੜੀ ਸਮ।
ਹਾਂ, ਬਾਕੀ ਤੜਕੇ ਦੇ ਹਲੇ ਪੱਠੇ ਨਹੀਂ ਪਾਏ ਜੀ ਕਹਿੰਦਾ, ਤਾਂ ਮਾੜਾ ਢਿੱਡ ਐਂ ਲੱਗਦਾ ਹਲੇ ਪੱਠੇ ਪਾਵਾਂਗੇ ਫੇਰ ਬੱਚੀ ਥੋੜਾ ਜਿਹਾ ਹੋ ਪਾਣੀ ਪੂਣੀ ਪਿਆਉਣ ਵਾਲਾ ਬੱਚੀ ਨੂੰ ਹਲੇ।
ਹੂੰ, ਸਹੀ ਗੱਲ ਆ ਬਾਈ। ਇਹਦਾ ਕੀ ਮੁੱਲ ਆ ਬਾਈ ਬੱਚੀ ਦਾ?
ਇਹ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ, ਚੌਵੀ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਠੀਕ ਆ ਬਾਈ, ਚੌਵੀ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਬੱਚੀ ਚੰਗੀ ਆ, ਕੁਆਲਿਟੀ ਚੰਗੀ ਆ।
ਬਾਕੀ ਵਾਲੇ ਬੱਚੀ ਦੀ ਸਾਂਭ ਕਰਨ ਵਾਲੀ ਆ ਹਲੇ ਆਪਣੇ ਕੋਲ ਤਾਂ ਬਾਈ ਕੱਲ ਹੀ ਆਈ ਆ ਬਸ।
ਹੂੰ,
ਇਹਦੇ ਖਾਊ ਚਾਰ ਚੂਰ ਚੰਗੀ ਬਣ ਜਾਣਾ ਕਹਿੰਦੇ ਤਾਂ।
ਹਾਂ, ਥਣ ਝੋਲੀ ਬਹੁਤ ਚੰਗੀ ਆ ਨਾ।
ਹਾਂ, ਪਾਣੀ ਪੂਣੀ ਪਿਆਉਣ ਵਾਲਾ ਬੱਸੀ ਕਾੜੂ ਉਵੇਂ ਹੀ ਬੈਠੀਆਂ ਹਲੇ ਤਾਂ।
ਹੂੰ, ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਚਾਰ ਹੀ ਥਾਣਾ ਜੀ ਕਹਿੰਦਾ ਸੱਚ, ਇਹ ਵੀ ਦਿਖਾ ਦੇ ਮਾੜਾ ਜਿਹਾ ਕਰ।
ਹੂੰ, ਲੈ ਥਣ ਝੋਲੀ ਦਿਖਾ ਦਿੰਦੇ, ਇੱਕ ਨੰਬਰ ਝੋਲੀ ਆ ਯਾਰ, ਦੂਰੋਂ ਦੀਂਦੀ ਆ। ਲੈ ਕਿਆ ਬਾਤ ਆ।
ਹਾਂ।
ਧੰਨਵਾਦ ਬਾਈ, ਧੰਨਵਾਦ।